ਮੋਦੀ ਭਗਵੰਤ ਮਾਨ ਮੁਰਦਾਬਾਦ, ਬੰਦ ਕਰੋ। ਮੋਦੀ ਸਰਕਾਰ ਮੁਰਦਾਬਾਦ।
ਅੰਮ੍ਰਿਤਸਰ ਦਿੱਲੀ ਰੇਲਵੇ ਆਵਾਜਾਈ ਇੱਕ ਵਾਰ ਫਿਰ ਬੰਦ ਹੋ ਗਈ ਹੈ। ਬਿਆਸ ਤੋਂ ਪਹਿਲਾਂ ਬਾਬਾ ਬਾਗਲਾ ਦੇ ਵਿੱਚ ਕਿਸਾਨਾਂ ਨੇ ਅੰਮ੍ਰਿਤਸਰ ਦਿੱਲੀ ਰੇਲਵੇ ਤੇ ਧਰਨਾ ਪ੍ਰਦਰਸ਼ਨ ਕੀਤਾ। ਰਾਣਾ ਸੰਗਰੂਰ ਮਿਲ ਦੇ ਵੱਲੋਂ ਗੰਨੇ ਦੀ ਫਸਲ ਦੀ ਅਦਾਇਗੀ ਨਾ ਹੋਣ ਤੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਤੋਂ ਪਹਿਲਾਂ ਮਾਰਚ ਵਿੱਚ ਕਿਸਾਨਾਂ ਨੇ ਬਿਆਸ ਰੇਲਵੇ ਸਟੇਸ਼ਨ ਤੇ ਧਰਨਾ ਦਿੱਤਾ ਸੀ, ਪਰ ਉਦੋਂ ਰਾਣਾ ਸੰਗਰੂਰ ਮਿਲ ਦੇ ਵੱਲੋਂ ਵਾਅਦਾ ਕੀਤਾ ਗਿਆ ਸੀ ਕਿ ਪੰਤਾਲੀ ਦਿਨਾਂ ਵਿੱਚ ਸਾਰਾ ਬਕਾਇਆ ਅਦਾ ਕਰ ਦਿੱਤਾ ਜਾਵੇਗਾ, ਪਰ ਅਦਾਇਗੀ ਨਾ ਹੋਣ ਦੇ ਰੋਸ ਵਜੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੂਬਾ ਜਨਰਲ ਸਕੱਤਰ ਹੈਗਾ ਜੀ। ਅੱਜ ਅਸੀਂ ਮੋਦੀ ਤੇ ਭਗਵੰਤ ਮਾਨ ਸਰਕਾਰ ਦੀ ਅਰਥੀ ਸਾੜੀ ਆ। ਭਗਵੰਤ ਮਾਨ ਦੀ ਅਰਥੀ ਇਸ ਕਰਕੇ ਸਾੜੀ ਆ ਕਿਉਂਕਿ Punjab ਦੇ ਵਿੱਚ ਨਸ਼ਿਆਂ ਦਾ ਜਿਹੜਾ ਕੋਹੜ ਆ ਉਹ ਖਤਮ ਨਹੀਂ ਹੋਇਆ। ਨਸ਼ਿਆਂ ਕਾਰਨ ਨੌਜਵਾਨ ਸਾਡੇ ਰੋਜ਼ ਦੋ ਤੋਂ ਤਿੰਨ ਨੌਜਵਾਨ ਮਰ ਰਹੇ ਆ। ਤੀਸਰਾ, ਲੁੱਟਾਂ ਖੋਹਾਂ, ਚੈਨ ਝਪਟਾਂ, ਟਰਾਂਸਫਾਰਮਾਂ ਦੇ ਤੇਲ ਚੋਰੀ, ਸਾਰਾ ਕੁਝ ਆਮ ਦੀ ਰੂਟੀਨ ਵਿੱਚ ਹੋ ਰਿਹਾ ਵਾ। ਇਹ ਵੀ ਸਾਡਾ ਇਸ ਕਰਕੇ ਆ। ਚੌਥਾ ਹੈਗਾ ਵੀ ਜਿਹੜੀ ਮੂੰਗੀ ਦੀ ਫਸਲ ਭਗਵੰਤ ਮਾਨ ਸਰਕਾਰ ਆਂਦੇ ਖਰੀਦਣੀ, ਉਹ ਮੰਡੀਆਂ ਵਿੱਚ ਰੁਲਣ ਡਈ ਆ। ਇਹ ਤੋਂ ਗਾਹਾਂ ਜਿਹੜਾ ਸਿੱਧੀ ਬਿਜਾਈ ਝੋਨੇ ਦੀ ਕਹਿੰਦੇ ਸੀ ਕਰਾਉਣੀ, ਉਹ ਸਿੱਧੀ ਬਿਜਾਈ ਜਿਹੜੇ ਕਿਸਾਨ ਕਰ ਰਹੇ, ਸ਼ਰਤ ਇਹ ਰੱਖ ਦਿੱਤੀ ਆ ਵੀ ਤੁਸੀਂ ਪੋਰਟਲ ਤੇ ਜਾ ਕੇ ਰਜਿਸਟ੍ਰੇਸ਼ਨ ਕਰਾਓ। ਤਾਂ ਸਾਡੇ ਕਿਸਾਨ ਤਾਂ ਇਹ ਡਿਜੀਟਲ ਦੇ ਬਹੁਤੇ ਪੜ੍ਹੇ ਲਿਖੇ ਨਹੀਂ ਹੈਗੇ, ਉਹਦੇ ਕੋਈ ਕੰਮ ਨਹੀਂ ਹੋਣਾ, ਤਾਂ ਇਹਦੇ ਅਸੀਂ ਵਿਰੋਧ 'ਚ ਅਰਥੀ ਫੂਕੀ ਆ। ਚੌਥਾ, ਗੰਨੇ ਦਾ ਬਕਾਇਆ ਸਾਨੂੰ ਦਿੱਤਾ ਨਹੀਂ ਜਾ ਰਿਹਾ। ਤਾਂ ਹੁਣ ਤੁਸੀਂ ਦੇਖੋ ਰੇਲ ਟਰੈਕ ਬਿਆਸ ਜਾਮ ਹੋਇਆ ਪਿਆ, ਗੰਨੇ ਦਾ ਬਕਾਇਆ ਨਹੀਂ ਦਿੱਤਾ ਗਿਆ। ਇਹਨਾਂ ਮੰਗਾਂ ਨੂੰ ਜਿਹੜਾ ਵਾ ਅਰਥੀ ਫੂਕ ਮੁਜ਼ਾਹਰਾ ਕੀਤਾ। ਮੋਦੀ ਸਰਕਾਰ ਦੀ ਇਸ ਕਰਕੇ ਅਰਥੀ ਫੂਕੀ ਆ, ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾ ਦੇਣ ਲਈ, ਐਮਐਸਪੀ ਗਰੰਟੀ ਕਾਨੂੰਨ ਬਣਾਉਣ ਵਾਸਤੇ, ਔਰ ਇਹ ਤੋਂ ਗਾਹਾਂ ਜਿਹੜਾ ਵਾ ਸ਼ਹੀਦਾਂ ਦਾ ਮੁਆਵਜ਼ਾ ਤੇ ਦਿੱਲੀ 'ਚ ਪਾਏ ਕੇਸ ਵਾਪਸ ਲੈਣ ਵਾਸਤੇ ਅੱਜ ਦਾ ਪ੍ਰੋਗਰਾਮ ਅਸੀਂ ਉਲੀਕਿਆ ਉਲੀਕਿਆ ਸੀਗਾ।
ਮੈਂ ਇੱਕ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ Punjab ਤੋਂ ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਰਣਜੀਤ ਸਿੰਘ ਕਲੇਰਵਾਲਾ। ਅੱਜ ਅਸੀਂ ਇੱਥੇ ਜਿਹੜਾ ਚੀਫ ਵਾਟਰ ਜ਼ੋਨ ਦਫ਼ਤਰ ਆ ਅੰਮ੍ਰਿਤਸਰ ਹੈ, ਉਹਦੇ ਸਾਹਮਣੇ ਅਰਥੀ ਫੂਕ ਮੁਜ਼ਾਹਰਾ ਕੀਤਾ, ਕਿਉਂਕਿ ਇੱਕ ਤੇ Punjab ਦੇ ਵਿੱਚ ਨਸ਼ਾ ਜਿਹੜਾ ਵਾ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਵਿਕ ਰਿਹਾ। ਆਏ ਦਿਨ ਜਿਹੜੇ ਆ ਨੌਜਵਾਨ ਨਸ਼ੇ ਦੀ ਓਵਰਡੋਜ਼ ਕਰਕੇ ਜਿਹੜੇ ਆ ਖੁਦਕੁਸ਼ੀਆਂ, ਜਿਹੜੇ ਆ ਮੌਤ ਦੇ ਮੂੰਹ ਵਿੱਚ ਜਾ ਰਹੇ ਆ। ਦੂਸਰਾ, ਆਪਣੇ ਭਗਵੰਤ ਮਾਨ ਸਰਕਾਰ ਨੇ ਜਿਹੜਾ ਕਿਸਾਨਾਂ ਨੂੰ ਝੋਨੇ ਦੀ ਸਿੱਧੀ ਬਿਜਾਈ ਕਰਨ ਵਾਸਤੇ ਪੰਦਰਾਂ ਸੌ ਰੁਪਏ ਦੀ ਜਿਹੜੀ ਰਾਹਤ ਦਿੱਤੀ ਸੀਗੀ, ਉਹ ਪਹਿਲੀ ਗੱਲ ਤੇ ਬਹੁਤ ਘੱਟ ਸੀ। ਤੇ ਜੇ ਲੋਕ ਉਸ ਰਸਤੇ ਦੇ ਉੱਤੇ ਤੁਰੇ ਆ ਝੋਨੇ ਦੀ ਬਿਜਾਈ ਕਰਨ ਵਾਸਤੇ, ਤੇ ਸਰਕਾਰ ਨਾਲ ਫਾਰਮੂਲਾ ਲੈ ਕੇ ਆ ਰਹੀ ਹੈ ਕਿ ਉਹ ਝੋਨੇ ਦੀ ਜਿਹੜੀ ਆ ਉਹ ਪੋਰਟਲ ਦੇ ਉੱਤੇ ਦਰਜ ਕੀਤੀ ਜਾਵੇ ਤੇ ਫਿਰ ਜਿਹੜੀ ਆ ਮਤਲਬ ਕਿ ਉਹਦੀ ਜਿਹੜੀ ਆ ਸਬਸਿਡੀ ਜਿਹੜੀ ਆ ਉਹ ਪੰਦਰਾਂ ਸੌ ਰੁਪਈਆ ਉਹ ਦਿੱਤਾ ਜਾਊ। ਤਾਂ ਅਸੀਂ ਸਮਝਦੇ ਹਾਂ ਕਿ ਕਿਸਾਨ ਓਨੇ ਪੜ੍ਹੇ ਲਿਖੇ ਨਹੀਂ ਹੈਗੇ ਜਿਹੜੇ ਆ ਮਤਲਬ ਕਿ ਉਹ ਪੋਰਟਲ ਨੂੰ ਪੋਰਟਲ ਵਾਲੀ ਸ਼ਰਤ ਜਿਹੜੀ ਆ ਉਹ ਵਰਤ ਲੈਣਗੇ। ਬਹੁਤੇ ਕਿਸਾਨਾਂ ਨੂੰ ਇਸ ਤਕਨੀਕ ਬਾਰੇ ਕੋਈ ਗਿਆਨ ਨਹੀਂ ਹੈਗਾ, ਤੇ ਅਸੀਂ ਕਹਿੰਦੇ ਹਾਂ ਕਿ ਉਹ ਉਹ ਜਿਹੜੀ ਤਕਨੀਕ ਆ ਪੋਰਟਲ ਵਾਲੀ ਉਹ ਰੱਦ ਕਰਕੇ ਜਿਹੜੀ ਸਬਸਿਡੀ ਦੇਣੀ ਆ ਭਗਵੰਤ ਮਾਨ ਨੇ ਥੋੜ੍ਹੀ ਜਿਹੀ ਪੰਜ ਸੌ ਪੰਦਰਾਂ ਸੌ ਰੁਪਈਆ, ਉਹ ਜਿਹੜੀ ਆ ਕਿਸਾਨਾਂ ਨੂੰ ਸਿੱਧੀ ਜਿਹੜੀ ਉਹਨਾਂ ਦੇ ਖਾਤਿਆਂ ਦੇ ਵਿੱਚ ਜਿਹੜੀ ਆ ਪਾਈ ਜਾਵੇ। ਤੇ ਦੂਸਰਾ ਮੂੰਗੀ ਆ ਜਿਹੜੀ ਭਗਵੰਤ ਮਾਨ ਜੀ ਨੇ ਐਮਐਸਪੀ ਦਾ ਐਲਾਨ ਕੀਤਾ ਕਿ ਕਿਸਾਨਾਂ ਨੂੰ ਮੂੰਗੀ ਦੀ ਫਸਲ ਦੇ ਉੱਤੇ ਜਿਹੜੀ ਆ ਐਮਐਸਪੀ ਦਿੱਤੀ ਜਾਊਗੀ, ਸੋ ਕੱਲਾ ਐਲਾਨ ਕਰਨਾ ਕਾਫੀ ਨਹੀਂ ਹੈਗਾ। ਕਿਸਾਨਾਂ ਨੇ ਮੂੰਗੀ ਪੈਦਾ ਕਰਤੀ ਆ, ਮੰਡੀਆਂ ਦੇ ਵਿੱਚ ਪਹੁੰਚ ਗਏ ਕਿਸਾਨ ਲੈ ਕੇ। ਜੋ ਸਰਕਾਰ ਨੇ ਰੇਟ ਮੂੰਗੀ ਦਾ ਤੈਅ ਕੀਤਾ ਸੀਗਾ ਤੇ ਉਹਦੇ ਅਕੋਰਡਿੰਗ ਮੰਡੀਆਂ ਦੇ ਵਿੱਚ ਖਰੀਦ ਨਹੀਂ ਹੁੰਦੀ। ਇਸ ਕਰਕੇ ਅਸੀਂ ਹਮੇਸ਼ਾ ਹੀ ਸਰਕਾਰ ਕੋਲੋਂ ਮੰਗ ਕਰਦੇ ਆ ਵੀ ਜਿਹੜੀਆਂ ਕਿਸਾਨ ਫਸਲਾਂ ਪੈਦਾ ਕਰਦੇ ਆ ਉਹਨਾਂ ਦਾ ਐਮਐਸਪੀ ਜਿਹੜਾ ਸਰਕਾਰ ਤੈਅ ਕਰੇ ਤੇ ਨਾਲ ਜਿਹੜੀ ਇਹ ਖਰੀਦ ਦੀ ਗਰੰਟੀ ਨੂੰ ਯਕੀਨੀ ਬਣਾਵੇ, ਤਾਂ ਜੋ ਕਿ ਕਿਸਾਨਾਂ ਦੀ ਮੰਡੀਆਂ ਦੇ ਵਿੱਚ ਲੁੱਟ ਨਾ ਹੋ ਸਕੇ। ਕਿਸਾਨ ਪਹਿਲਾਂ ਹੀ ਬਹੁਤ ਜਿਹੜਾ ਵਾ, ਕਿਉਂਕਿ ਤੁਸੀਂ ਵੇਖੋ ਜਦੋਂ ਕਿਸਾਨ ਨੇ ਮੂੰਗੀ ਦੀ ਫਸਲ ਪੈਦਾ ਕੀਤੀ ਹੋਊਗੀ ਉਸ ਦਿਨ ਡੀਜ਼ਲ ਦੇ ਰੇਟ ਤੇ ਅੱਜ ਦੇ ਡੀਜ਼ਲ ਦੇ ਰੇਟ ਕਿੱਧਰ ਨੂੰ ਜਾ ਰਹੇ ਆ। ਡੀਜ਼ਲ ਜਿਹੜਾ ਵਾ ਉਹ ਰੋਜ਼ ਵੱਧਦਾ, ਖਾਦਾਂ ਦੇ ਰੇਟ ਕਿਵੇਂ ਕਿੱਧਰ ਨੂੰ ਚਲੇ ਗਏ। ਤਾਂ ਸਰ ਜਿਹੜੀਆਂ ਚੀਜ਼ਾਂ ਕਿਸਾਨ ਪੈਦਾ ਕਰਦਾ ਉਹਨਾਂ ਦੇ ਜਿਹੜੇ ਆ ਰੇਟ ਸਰਕਾਰ ਦਿਖਾਵੇ ਵਜੋਂ ਦਿਖਾ ਦਿੰਦੀ ਹੈ ਕਿ ਆਹ ਦਿਆਂਗੇ, ਪਰ ਮੰਡੀਆਂ ਦੇ ਵਿੱਚ ਦਿੰਦੀ ਜਿਹੜੀ ਆ ਉਹਦੀ ਖਰੀਦ ਨਾ ਹੋਣ ਕਰਕੇ ਕਿਸਾਨ ਪਰੇਸ਼ਾਨ।
ਅੰਮ੍ਰਿਤਸਰ ਤੋਂ ਵਿਕਾਸ ਸਿੰਘ ਦੀ ਰਿਪੋਰਟ, S M Z news.